ਲਓ ਜੀ, ਵੀਡੀਓ ਦਾ ਅਗਲਾ ਪਾਰਟ ਤੁਹਾਡੇ ਮੂਹਰੇ ਹਾਜ਼ਰ ਵਾ। ਇਹ ਵੀਡੀਓ ਥੋੜ੍ਹੀ ਲੰਬੀ ਹੋਣੀ ਹੈ ਕਿਉਂਕਿ ਮੈਂ ਵਿੱਚ ਕਵਾਲੀ ਵੀ ਵਿੱਚ ਇੱਕ ਜਾਈ ਆ ਦੋ ਤਿੰਨ ਮਿੰਟ ਦੀ, ਬਹੁਤ ਵਧੀਆ ਕਵਾਲੀ ਆ, ਤੁਸੀਂ ਜ਼ਰੂਰ ਸੁਣਿਓ, ਵੀਡੀਓ ਪੂਰੀ ਦੇਖਿਓ। ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਅੱਜ ਦੀ ਵੀ ਸਵੇਰ ਹੋਈ ਸਾਡੀ ਚਮਕੌਰ ਸਾਹਿਬ ਗੁਰਦੁਆਰੇ। ਸਭ ਤੋਂ ਪਹਿਲਾਂ ਮਹਾਰਾਜ ਜੀ ਨੂੰ ਕੀਤਾ ਨਮਸਕਾਰ ਤੇ ਉਸ ਤੋਂ ਬਾਅਦ ਆਪਾਂ ਆ ਗਏ ਲੰਗਰ ਹਾਲ। ਉੱਥੇ ਚਾਹ ਤੇ ਮਿੱਠੀ ਬ੍ਰੈਡ ਨਾਲ ਖਾ ਕੇ ਆਪਾਂ ਤੁਰ ਪੈਣਾ ਆਪਣੇ ਇੱਧਰਲੇ ਸਫ਼ਰ 'ਤੇ। ਅਤੇ ਇਹ ਦਵਾ ਬ੍ਰੈਡ ਬ੍ਰੈਡਾਂ ਗੱਡੀਆਂ ਭਰ ਕੇ ਆਈਆਂ ਸੀ, ਮੇਰੇ ਸਾਹਮਣੇ ਆਈਆਂ ਤੇ ਤੇ ਆਪਾਂ ਜੱਦੇ ਬਾਹਰ ਨਿਕਲੇ, ਨਾਲ ਬਾਹਰ ਹੀ ਫਾਟਕ ਬੰਦ ਸੀ ਅਤੇ ਆਪਾਂ ਫਾਟਕ ਤੋਂ ਨਿਕਲ ਕੇ ਅਤੇ ਆਪਾਂ ਤੁਰ ਪਏ ਆਪਣੇ ਅਗਲੇ ਸਫ਼ਰ ਵੱਲ। ਅਤੇ ਆਹ ਦਵਾ ਜਦੋਂ ਆਪਾਂ ਮੋਰਿੰਡੇ ਨੂੰ ਜਾਈਏ, ਬਾਬਾ ਮੋਤੀ ਰਾਮ ਮਹਿਰਾ ਜੀ ਦਾ ਯਾਦਗਾਰੀ ਗੇਟ ਬਣਿਆ ਆ, ਬਹੁਤ ਵਧੀਆ ਬਣਿਆ। ਅਤੇ ਉੱਧਰ ਦੂਸਰੀ ਸਾਈਡ ਆਪਣੇ ਸਰਹੰਦ ਵਾਲੀ ਸਾਈਡ ਨਹੀਂ ਕੋਈ ਗੇਟ ਬਣਿਆ, ਇੱਧਰ ਆ ਬਹੁਤ ਸੋਹਣਾ ਗੇਟ ਬਣਿਆ ਆ। ਅਤੇ ਅੱਜ ਆਪਾਂ ਚੱਲੇ ਹਾਂ ਚਮਕੌਰ ਸਾਹਿਬ, ਸਰ ਆਪਣੇ ਮਾਛੀਵਾੜਾ ਸਾਹਿਬ ਅਤੇ ਸ਼੍ਰੀ ਅਨੰਦਪੁਰ ਸਾਹਿਬ ਅਤੇ ਹੋਰ ਉੱਧਰ ਜਿੰਨੇ ਵੀ ਗੁਰਦੁਆਰੇ ਆਪਾਂ ਸਾਰੇ ਘੁੰਮਾਂਗੇ। ਅਤੇ ਅੱਜ ਆਪਾਂ ਸਵੇਰੇ ਨਿਕਲਦੇ ਸੀ ਅਤੇ ਛੇ ਕੁ ਵਜੇ ਹਾਲੇ। ਅਤੇ ਆਹ ਜੋ ਦੇਖੋ ਮੌਸਮ ਕਿੰਨਾ ਠੰਡਾ ਅਤੇ ਆਹ ਲੁੱਕ ਤਾਂ ਚੈੱਕ ਕਰੋ। ਅੱਜ ਅੱਜ ਉੱਥੇ ਕਮਰੇ ਸ਼ੀਸ਼ਾ ਹੈ ਨਹੀਂ, ਸ਼ੀਸ਼ਾ ਇਹਦੇ ਤੇ ਬਹੁਤ ਉੱਚਾ ਸੀ ਮਤਲਬ। ਮੈਂ ਕਿਹਾ ਅੱਜ ਇੱਦਾਂ ਹੀ ਤੁਹਾਨੂੰ ਆਪਣੀ ਲੁੱਕ ਦਿਖਾ ਦਈਏ ਅਤੇ ਆਪਾਂ ਤੁਰ ਪਏ ਆਪਣੇ ਅਗਲੇ ਸਫ਼ਰ ਵੱਲ। ਅਤੇ ਅੱਜ ਜੋ ਮੇਰੇ ਨਾਲ ਹੋਇਆ, ਮੈਂ ਅੱਜ ਤੱਕ ਜਿੰਨਾ ਵੀ ਧਾਰਮਿਕ ਸਥਾਨਾਂ 'ਤੇ ਰਿਹਾ, ਮੇਰੇ ਨਾਲ ਕਦੀ ਨਹੀਂ ਹੋਇਆ ਧਾਰਮ, ਕਿਉਂਕਿ ਅੱਜ ਮੈਂ ਪਹਿਲੀ ਵਾਰ ਚਮ ਚਮਕੌਰ ਸਾਹਿਬ ਚੱਲਿਆ, ਜਿੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ। ਅਤੇ ਮੈਂ ਮਤਲਬ ਉੱਥੇ ਜਾ ਕੇ ਜੋ ਫੀਲ ਕੀਤਾ ਨਾ, ਤੁਹਾਨੂੰ ਮੈਂ ਅੱਧੇ ਵੀਡੀਓ 'ਤੇ ਦੱਸਦਾ, ਮਤਲਬ ਮੈਂ ਨਾ ਇੱਕ ਬਹੁਤ ਵੱਖਰਾ ਤਰ੍ਹਾਂ ਦਾ ਫੀਲ ਹੋਇਆ ਮੈਨੂੰ। ਅਤੇ ਰਾਹ ਦੇ ਵਿੱਚ ਆਹ ਇੱਕ ਪੁਲ ਪੁਲ ਆਇਆ ਸੀ ਇੱਕ ਛੋਟਾ, ਮੈਂ ਮੈਂ ਤਾਂ ਸੋਚਿਆ ਇਹ ਕਿਤੇ ਨਦੀ ਆ, ਪਰ ਨਹੀਂ, ਇਹ ਛੋਟੀ ਛੋਟੀਆਂ ਨਹਿਰਾਂ ਹੀ ਆ। ਅਤੇ ਆਪਣੇ ਜਿਹੜਾ ਭਾਰਤ ਮਾਲਾ ਵਾਲਾ ਰੋਡ ਨਿਕਲਦਾ ਪਿਆ ਪਿਆ ਕਟੜਾ ਤੋਂ ਸਾਰਾ ਪਤਾ ਨਹੀਂ ਕਿਹੜਾ ਆ, ਪਰ ਇਹ ਸਾਰੇ ਪਾਸੇ ਆ, ਜਿੱਧਰ ਮਰਜ਼ੀ ਚਲੋ ਮੂਹਰੇ ਹੁੰਦਾ। ਅਤੇ ਇੱਧਰ ਆਪਣੇ ਚਮਕੌਰ ਸਾਹਿਬ ਜਾਂਦਿਆਂ ਨੂੰ ਕੋਈ ਗੇਟ ਨਹੀਂ ਬਣਿਆ ਸੀ, ਆਹ ਤੋਂ ਨਵਾਂ ਗੇਟ ਬਣਾ ਰਹੇ ਆ, ਬਹੁਤ ਵਧੀਆ ਆ। ਇਹ ਉੱਪਰਲੀ ਸਲੈਬ ਪੈ ਰਹੀ ਆ, ਮਤਲਬ ਬਾਕੀ ਸਾਰਾ ਗੇਟ ਤਕਰੀਬਨ ਤਿਆਰ ਹੋਇਆ। ਆਪਾਂ ਪਹੁੰਚਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੀ ਜੜੀ ਵਿੱਚ, ਚਮਕੌਰ ਦੀ ਜੜੀ ਵਿੱਚ, ਜਿੱਥੇ ਉਹਨਾਂ ਨੇ ਮੁਗਲਾਂ ਨਾਲ ਯੁੱਧ ਕਰਦਿਆਂ, ਲੜਾਈ ਕਰਦਿਆਂ ਸ਼ਹਾਦਤ ਪ੍ਰਾਪਤ ਕੀਤੀ ਸੀ। ਅਤੇ ਇੱਥੇ ਜਿੱਦਾਂ ਜਿੱਦਾਂ ਹੁਣ ਮੈਂ ਅੱਗੇ ਅੱਗੇ ਵੱਧਦਾ ਪਿਆ, ਉੱਦਾਂ ਉੱਦਾਂ ਮੇਰੀ ਮਤਲਬ ਜਿੱਦਾਂ ਮੈਨੂੰ ਫੀਲ ਹੋ ਰਿਹਾ ਕਿ ਤੁਸੀਂ ਪੁੱਛੋ ਨਾ, ਮੇਰਾ ਮਨ ਕੰਬਣ ਲੱਗ ਪਿਆ, ਮੇਰੀ ਰੂਹ ਕੰਬਣ ਲੱਗ ਪਈ, ਸਰੀਰ ਹਿੱਲਣ ਲੱਗ ਪਿਆ, ਮੇਰਾ ਮਤਲਬ ਬੁਰਾ ਹਾਲ ਹੋ ਗਿਆ, ਮੇਰਾ ਅੱਖਾਂ ਵਿੱਚ ਮੱਲੋ ਮੱਲੀ ਪਾਣੀ ਆ ਗਿਆ। ਆਹ ਜੋ ਸਾਹਮਣੇ ਸਭ ਤੋਂ ਪਹਿਲਾਂ ਉਹਦਾ ਗੁਰਦੁਆਰਾ ਆਉਂਦਾ ਆ ਜਿੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ। ਮਤਲਬ ਇੱਥੇ ਇੱਥੇ ਆ ਕੇ ਪਤਾ ਨਹੀਂ ਕਿੱਦਾਂ ਮੇਰੇ ਨਾਲ ਇੱਦਾਂ ਕਦੀ ਨਹੀਂ ਹੋਇਆ ਕਿ ਮੈਂ ਇੰਨਾ ਮਤਲਬ ਕਮਜ਼ੋਰ ਦਿਲ ਦਾ ਹੈ ਨਹੀਂ ਮਤਲਬ, ਪਰ ਇੱਥੇ ਜ਼ਰੂਰ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਉਹ ਉਹ ਮੈਂ ਮਤਲਬ ਫੀਲ ਕੀਤਾ ਕਿ ਕਿੱਦਾਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਹੋਣਗੀਆਂ ਅਤੇ ਸਾਡੇ ਲਈ, ਅਤੇ ਅਸੀਂ ਅੱਜ ਉਹਨਾਂ ਲਈ ਕੀ ਕਰਦੇ ਪਏ ਹਾਂ। ਅਤੇ ਆਹ ਵਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਉੱਥੇ ਤੋਂ ਸ਼ਹੀਦ ਹੋਏ ਸੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਨਾਲ ਹੀ ਆ ਕੁੜੀਆਂ ਦਾ ਕਾਲਜ ਵਾ। ਇਹ ਇਹਦਾ ਕਾਲਜ ਨਾਂ ਨਾਂ ਵੀ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦੇ ਨਾਂ 'ਤੇ ਹੀ ਆ। ਅਤੇ ਆਹ ਜੋ ਸਾਹਮਣੇ ਅੰਦਰ ਅੰਦਰਲੀ ਅੰਦਰਲਾ ਦ੍ਰਿਸ਼ ਵਾ। ਅਤੇ ਮੈਂ ਆਪਣੀ ਭੇਟਾ ਬਾਹਰੋਂ ਹੀ ਭੇਜਤੀ ਸੀ ਕਿਉਂਕਿ ਪੌੜੀਆਂ ਬਹੁਤ ਸੀ ਅਤੇ ਰਸ਼ ਵੀ ਬਹੁਤ ਸੀ। ਮੈਂ ਕਿਹਾ ਮੇਰਾ ਜਾਣਾ ਉਹ ਥੋੜ੍ਹਾ ਔਖਾ ਅਤੇ ਮੈਂ ਬਾਹਰੋਂ ਨਮਸਕਾਰ ਕਰਕੇ ਫਿਰ ਆਪਾਂ ਚਲੇ ਗਏ ਬਾਬਾ ਸੰਜਤ ਸਿੰਘ ਜੀ ਦੇ ਗੁਰਦੁਆਰੇ। ਉੱਥੇ ਤਾਂ ਪੌੜੀਆਂ ਪੁੱਛੋ ਹੀ ਨਾ, ਸਾਹਮਣੇ ਦੇਖੋ ਕਿੰਨੀਆਂ ਪੌੜੀਆਂ। ਉੱਥੇ ਬਾਬਾ ਸੰਜਤ ਸਿੰਘ ਜੀ ਸ਼ਹੀਦ ਹੋਏ ਸੀ। ਅਤੇ ਉਸ ਤੋਂ ਬਾਅਦ ਆਪਾਂ ਆ ਗਏ ਚਮਕੌਰ ਸਾਹਿਬ ਦੀ ਜੜੀ, ਜਿੱਥੋਂ ਜਿੱਥੋਂ ਦਸਮ ਪਾਤਸ਼ਾਹ ਮੇਰੇ ਸਤ ਸਤਿਗੁਰੂ ਪਾਤਸ਼ਾਹ ਪੂਰੀ ਜੜੀ 'ਤੇ ਨਿਗਾਹ ਰੱਖਦੇ ਸੀ, ਪੂਰੇ ਯੁੱਧ 'ਤੇ ਨਿਗਾਹ ਨਿਗਾਹ ਰੱਖਦੇ ਸੀ। ਅਤੇ ਆਹ ਤਾਂ ਉਹੀ ਜਗ੍ਹਾ ਹੈ। ਅਤੇ ਇੱਥੇ ਇੱਥੇ ਨਮਸਕਾਰ ਕੀਤੀ ਅਤੇ ਨਮਸਕਾਰ ਕਰਨ ਤੋਂ ਬਾਅਦ ਮੈਂ ਇੱਥੇ ਪੀਤੀ ਚਾਹ ਅਤੇ ਲੰਗਰ ਹਾਲ ਵਿੱਚ ਸੇਵਾ ਸੇਵਾਦਾਰਾਂ ਮੈਨੂੰ ਸਪੈਸ਼ਲ ਮਤਲਬ ਕੂਲਰ ਲਾ ਤਾ ਅਤੇ ਆਪਾਂ ਇੱਥੋਂ ਚਾਹ ਪੀ ਕੇ ਆਪਾਂ ਅਗਲੇ ਆਪਣੇ ਗੁਰਦੁਆਰੇ ਸਾਹਿਬ ਪਹੁੰਚੇ ਹਾਂ। ਇਹ ਜੋ ਗੁਰਦੁਆਰਾ ਸਾਹਿਬ ਜਦੋਂ ਜਦੋਂ ਪੰਜ ਪਿਆਰਿਆਂ ਨੇ ਮਹਾਰਾਜ ਜੀ ਮੂਹਰੇ ਪ੍ਰਾਰਥਨਾ ਕੀਤੀ ਕਿ ਤੁਸੀਂ ਇੱਥੋਂ ਚਲੇ ਜਾਓ, ਤੁਸੀਂ ਹਾਲੇ ਖਾ ਆਪਣੇ ਸਿੱਖ ਧਰਮ ਦੀ ਹੋਰ ਮਤਲਬ ਸੇਵਾ ਕਰਨੀ ਹੈ, ਅਤੇ ਉਹਨਾਂ ਨੇ ਹੁਕਮ ਮੰਨ ਕੇ ਇੱਥੋਂ ਨਿਕਲੇ ਸੀ। ਇੱਥੇ ਉਹ ਤ ਤਾੜੀ ਵੀ ਤਾਲੀ ਵ ਵਜਾ ਕੇ ਨਿਕਲੇ ਸੀ ਕਿ ਆਪਣੇ ਮੁਗਲਾਂ ਨੂੰ ਵੰਦਾਰ ਕੇ ਨਿਕਲੇ ਸੀ ਕਿ ਅਸੀਂ ਚੱਲੇ ਹਾਂ, ਜੇ ਕਿਸੇ ਨੇ ਰੋਕਣਾ ਸਾਨੂੰ ਰੋਕ ਲਵੇ। ਆਹ ਉਹ ਪੁਰਾਣਾ ਗੁਰਦੁਆਰਾ ਸੀ ਅਤੇ ਹੁਣ ਤਾਂ ਨਵੀਂ ਬਿਲਡਿੰਗ ਬਣਦੀ ਪਈ ਇੱਥੇ। ਫਿਰ ਆਪਾਂ ਤੁਰ ਪਏ ਆਪਣੇ ਅਗਲੇ ਸਫ਼ਰ ਵੱਲ, ਮਾਛੀ ਮਾਛੀਵਾੜਾ ਸਾਹਿਬ। ਇੱਥੋਂ ਇੱਥੋਂ ਗੁਰੂ ਸਾਹਿਬ ਨਿਕਲ ਕੇ ਫਿਰ ਮਾਛੀਵਾੜਾ ਸਾਹਿਬ ਪਹੁੰਚੇ ਸੀ। ਆਹ ਦੁਆ ਨਹਿਰੇ ਨਹਿਰੇ ਰਸਤਾ ਨ ਰਸਤਾ ਬਹੁਤ ਵਧੀਆ ਮਤਲਬ।
ਬਿਲਕੁਲ ਸ਼ਾਂਤਮਈ ਰਸਤਾ ਹੈ, ਨਾਲ ਨਾਲ ਨਹਿਰ ਜਾਂਦੀ ਹੈ। ਨਹਿਰ ਇੰਨੀ ਕੁ ਚੌੜੀ ਆ, ਤੁਸੀਂ ਪੁੱਛੋ ਨਾ ਮਤਲਬ। ਅਤੇ ਮੈਂ ਮੈਂ ਇੱਥੇ ਜਾਂਦੇ ਜਾਂਦੇ ਨੇ ਇਹ ਤਾਂ ਸੋਚਿਆ ਕਿ ਮਹਾਰਾਜ ਜੀ ਨੇ ਕਿੱਦਾਂ ਦਾ ਟਾਈਮ ਕੱਢਿਆ। ਆਹ ਤੋਂ ਆਪਾਂ ਪਹੁੰਚੇ ਹਾਂ ਜ ਜੰਮ ਆਪਣੇ ਮਾਛੀਵਾੜਾ ਸਾਹਿਬ, ਗੁਰਦੁਆਰਾ ਜਨੀ ਖਾਂ ਦੇ ਨਬੀ ਖਾਂ ਦੇ ਨਾਮ ਨਾਲ ਗੁਰਦੁਆਰਾ ਸਾਹਿਬ ਆ। ਜਨੀ ਖਾਂ ਨਬੀ ਖਾਂ ਉਹ ਦੁਆ ਮੁਸਲਮਾਨ ਭਰਾ ਹੋਏ ਆ ਜਿਨ੍ਹਾਂ ਨੇ ਦਸਮ ਪਿਸ਼ਾ ਪਿਤਾ ਜੀ ਨੂੰ ਮਤਲਬ ਉੱਚੇ ਦਾ ਪੀਰ ਬਣਾ ਕੇ ਇੱਥੋਂ ਕੱਢਿਆ ਸੀ, ਕਿਉਂਕਿ ਮੁਸਲਮਾਨਾਂ ਦਾ ਹਰ ਪਾਸੇ ਪਹਿਰਾ ਸੀ ਅਤੇ ਉਹਨਾਂ ਨੂੰ ਇੱਥੋਂ ਕੱਢਣ ਲਈ ਜਨੀ ਖਾਂ ਨਬੀ ਖਾਂ ਨੇ ਆਪ ਆਪ ਮੂਹਰੇ ਹੋ ਕੇ ਗੁਰੂ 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 ਸਾਹਿਬ ਜੀ ਨੂੰ ਪਾਲਕੀ 'ਤੇ ਬਿਠਾ ਕੇ ਕੱਢਿਆ ਸੀ। ਅਤੇ ਆਪਾਂ ਆਪਾਂ ਪਹੁੰਚੇ ਆਪਣੇ ਦੁਆ ਗੁਰਦੁਆਰੇ, ਗੁਰਦੁਆਰਾ ਚਰਨ ਕਮਲ ਦਸਵੇਂ ਪਾਤਸ਼ਾਹ ਜੀ ਮਾਛੀਵਾੜਾ ਸਾਹਿਬ। ਇੱਥੇ ਦੁਆ ਆਪਾਂ ਆਪਣੇ ਦਸਮ ਪਿਤਾ ਜੀ ਨੇ ਟਿੰਡ ਦਾ ਸਰ੍ਹਾਣਾ ਲਾ ਕੇ ਅਤੇ ਆਪਣੇ ਇਸ਼ਨਾਨ ਕਰਕੇ ਵਸਤਰ ਬਦਲੇ ਸੀ। ਅਤੇ ਇਹ ਵੀ ਤਾਂ ਇਹ ਵੀ ਮਤਲਬ ਗੁਰਦੁਆਰਾ ਬਹੁਤ ਸ਼ਾਂਤਮਈ ਸੀ। ਮਤਲਬ ਹੁਣ ਹੁਣ ਇੱਥੇ ਜੰਦਲ ਢਾਹ ਦਿੱਤਾ ਆ ਅਤੇ ਗੁਰਦੁਆਰਾ ਸਾਹਿਬ ਬਣਾ ਤਾ ਆ। ਆਹ ਸਾਹਮਣੇ ਹਾਲ ਆ, ਪਿੱਛੇ ਇਹਦਾ ਲੰਗਰ ਹਾਲ ਆ। ਆਹ ਜੋ ਸਾਹਮਣੇ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਆ ਅਤੇ ਇੱਥੇ ਆਹ ਸਾਹਮਣੇ ਤੁਹਾਨੂੰ ਨਿਸ਼ਾਨ ਸਾਹਿਬ ਜੀ ਦਿਸਦਾ ਅਤੇ ਇੱਥੇ ਕਹਿੰਦੇ ਟਿੰਡ ਦਾ ਸਰ੍ਹਾਣਾ ਲਾ ਕੇ ਸ ਸਤਿਗੁਰੂ ਪਏ ਸੀ। ਅਤੇ ਮੈਂ ਮੈਂ ਮਤਲਬ ਇਹ ਗੱਲ ਕੋਲੋਂ ਨਹੀਂ ਕਰ ਰਿਹਾ, ਇਹ ਉੱਥੇ ਦੇ ਸਿੰਘਾਂ ਨੇ ਮੈਨੂੰ ਦੱਸਿਆ। ਅਤੇ ਫਿਰ ਆਪਾਂ ਸਾਈਡ 'ਤੇ ਆ ਕੇ ਆਪਾਂ ਆਰਾਮ ਨਾਲ ਉੱਥੇ ਆਰਾਮ ਕੀਤਾ ਪੱਖੇ ਪੱਖੇ ਥੱਲੇ ਘੜੀ। ਫਿਰ ਆਪਾਂ ਆਰਾਮ ਆਰਾਮ ਕਰਿਆ, ਆਪਾਂ ਪਾ ਤੇ ਚੱਲੇ ਆਪਣੇ ਅਗਲੇ ਸਫ਼ਰ ਵੱਲ। ਅਤੇ ਸਫ਼ਰ ਹੁਣ ਘੱਟੋ ਘੱਟ ਸਵਾ ਸੌ ਕਿਲੋ ਕਿਲੋਮੀਟਰ ਦਾ ਹੋਣਾ। ਆਪਾਂ ਅਨੰਦਪੁਰ ਸਾਹਿਬ ਜਾਣਾ ਸੀ ਅਤੇ ਆ ਜਾਂਦੇ ਜਾਂਦੇ ਉਹ ਉਹਦਾ ਸਾਹਮਣੇ ਇੱਥੇ ਇਸ਼ਨਾਨ ਕੀਤਾ ਸੀ ਗੁਰੂ ਸਾਹਿਬ ਜੀ ਨੇ ਅਤੇ ਉਹ ਅੱਜ ਵੀ ਇੱਥੇ ਖੂਹ ਹੈਗਾ ਅਤੇ ਮੇਰੇ ਤੋਂ ਉੱਥੇ ਜਾ ਨਹੀਂ ਹੋਣਾ ਅਤੇ ਮੈਂ ਤੁਹਾਨੂੰ ਥੋੜ੍ਹਾ ਜਿੱਧਰ ਦੀ ਸੰਗਤ ਜਾਂਦੀ ਆ ਉੱਧਰ ਦਿਖਾਵਾਂ। ਆਹ ਆਹ ਸਾਹਮਣੇ ਉਹ ਖੂਹ ਆ ਜਿੱਥੇ ਗੁਰੂ ਗੁਰੂ ਸਾਹਿਬ ਜੀ ਨੇ ਆਪਣਾ ਕਮਰ ਕੱਸਾ ਖੋਲ੍ਹ ਕੇ ਅਤੇ ਇਸ਼ਨਾਨ ਕੀਤਾ ਸੀ ਅਤੇ ਆਹ ਨਾਲ ਹੀ ਸਰੋਵਰ ਬਣਿਆ ਆ। ਅਤੇ ਆਪਾਂ ਇੱਥੋਂ ਨਿਕਲ ਕੇ ਇੱਥੇ ਦੁਆ ਦੁਆ ਅਜਾਇਬ ਅਜਾਇਬ ਘਰ ਲਿਖਿਆ ਸੀ ਅਤੇ ਆਹ ਤਾਂ ਭਾਜੀ ਮੇਰੀ ਫੋਟੋ ਖਿੱਚਣ ਲੱਗ ਪਏ ਸਕੂਟਰੀ ਦੀ। ਇੱਕ ਤਾਂ ਸਕੂਟਰੀ ਦੇ ਫੈਨ ਬਹੁਤ ਟੱਕਰਦੇ ਆ। ਚਲੋ ਇਹ ਵੀ ਮਹਾਰਾਜ ਦੀ ਕਿਰਪਾ ਹੈ, ਇਹਦੇ ਤੋਂ ਆਪਣਾ ਕੋਈ ਦਾ ਰੋਲ ਨਹੀਂ। ਅਤੇ ਇੱਥੇ ਇੱਥੇ ਦਾ ਅਜਾਇਬ ਘਰ ਲਿਖਿਆ ਸੀ, ਅਜਾਇਬ ਅਜਾਇਬ ਘਰ ਦੇ ਨਾਂ 'ਤੇ ਕੁਛ ਵੀ ਨਹੀਂ ਸੀ। ਅਤੇ ਫਿਰ ਆਪਾਂ ਉੱਥੋਂ ਨਿਕਲ ਕੇ ਆਪਾਂ ਚੱਲੇ ਹੁਣ ਸ੍ਰੀ ਅਨੰਦਪੁਰ ਸਾਹਿਬ। ਅਤੇ ਆਹ ਜੋ ਦੇਖੋ, ਜਿਹੜੀ ਮੈਂ ਤੁਹਾਨੂੰ ਨਹਿਰ ਦੀ ਗੱਲ ਪਹਿਲਾਂ ਕਰਦਾ ਸੀ, ਨਹਿਰ ਦੇਖੋ ਕਿੱਡੀ ਆ।
ਮਤਲਬ ਇਹ ਸਾਰਾ ਪਾਣੀ ਰਾਜਸਥਾਨ ਹਰਿਆਣੇ ਨੂੰ ਜਾਂਦਾ। ਇਹ ਇੰਨੀ ਕੁ ਨਹਿਰ ਦਾ ਮੈਂ ਕਿਹਾ ਪੁੱਛੋ ਨਾ, ਪਾਣੀ ਕਿਤੇ ਓਏ ਹੋਏ ਹੋਏ। ਇਹ ਨਹਿਰ ਜਿੰਨੀ ਚੌੜੀ ਆ ਉਨੀ ਡੂੰਘੀ ਆ। ਅਤੇ ਆਪਾਂ ਜੋ ਇੱਦਾਂ ਹੀ ਆਪਾਂ ਪਹੁੰਚਦੇ ਫੇਰ ਆਪਾਂ ਵਾਪਸ।
ਮੈਂ ਹੁਣੇ ਹੁਣੇ ਆਪਣੇ ਮਾਛੀਵਾੜ ਮਾਛੀਵਾੜੇ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਤੇ ਰਾਹ ਦੇ ਹੁਣ ਉੱਥੇ ਦਾ ਜਿੱਦਾਂ ਜੰਗਲ ਖਤਮ ਕਰਕੇ ਗੁਰਦੁਆਰਾ ਬਣਾਤਾ ਆ, ਬਹੁਤ ਵਧੀਆ ਬਣਾਤਾ, ਪਰ ਉੱਥੇ ਗੁਰੂ ਸਾਹਿਬ ਦੀਆਂ ਸਾਰੀਆਂ ਨਿਸ਼ਾਨੀਆਂ। ਪਰ ਰਾਹ ਦੇ ਵਿੱਚ ਆਉਂਦੇ ਆਉਂਦੇ ਦੁਆਰ ਨਹਿਰ ਕਾਫੀ ਜੰ ਜੰਗਲ ਜਿਹਾ ਏਰੀਆ ਆ, ਵਧੀਆ ਆ, ਸ਼ਾਂਤ ਜਿਹਾ ਏਰੀਆ ਆ। ਤੇ ਮੈਂ ਮੈਂ ਸੋਚਿਆ ਉੱਥੇ ਜਿਹੜਾ ਸਰਦਾਰ ਅਲੀ ਨੇ ਸਰ ਸਰਦਾਰ ਅਲੀ ਮਲੇਰ ਮਲੇਰ ਕੋਟਲੇ ਵਾਲੇ ਨੇ ਜਿਹੜੀ ਕਵਾਲੀ ਮਹਾਰਾਜ 'ਤੇ ਲਿਖੀ ਆ, ਉਹ ਬਿਲਕੁਲ ਜਾਣੀ ਸਹੀ ਤੋਂ ਲਿਖੀ ਆ, ਬਹੁਤ ਵਧੀਆ ਲਿਖੀ ਆ। ਤੇ ਅੱਜ ਅੱਜ ਮੇਰਾ ਵੀ ਦਿਲ ਦਿਲ ਕਰਦਾ ਮੈਂ ਇੱਥੇ ਮਾਛੀਵਾੜੇ ਆਇਆ ਤੇ ਉਹ ਦੋ ਦੋ ਲਾਈਨਾਂ ਮੈਂ ਵੀ ਆਪ ਵੀ ਆਪ ਵੀ ਯਾਦ ਯਾਦ ਕਰਾਂ ਤੇ ਤੁਹਾਨੂੰ ਵੀ ਸੁਣਾਵਾਂ। ਜੰਜਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਜਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਇਹ ਕੋਈ ਆਮ ਮੁਸਾਫਰ ਨਹੀਂ ਆ, ਇਹ ਕੋਈ ਆਮ ਮੁਸਾਫਰ ਨਹੀਂ, ਸੰਤ ਮਹਾਨ ਸੁੱਤਾ ਏ, ਸਾਡਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ, ਸਾਡਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਜੰਜਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ।
ਚਮਕੌਰ ਸਾਹਿਬ ਦੇ ਉੱਥੇ ਆ ਇੱਕ ਮਿਊਜ਼ੀਅਮ ਬਣਿਆ ਸੀ ਦੇਖਣ ਨੂੰ, ਪਰ ਮੇਰੇ ਤੋਂ ਟਾਈਮ ਬਹੁਤ ਘੱਟ ਸੀ ਅਤੇ ਮੈਂ ਉੱਥੇ ਗਿਆ ਨਹੀਂ। ਅਤੇ ਆਪਾਂ ਪਹੁੰਚੇ ਸਿੱਧਾ ਉੱਥੇ ਪਰਿਵਾਰ ਪਰਿਵਾਰ ਵਿਛੋੜਾ ਸਾਹਿਬ। ਇੱਥੇ ਮੈਂ ਦੇਖਿਆ, ਇੱਥੇ ਮੈਂ ਅੱਗੇ ਵੀ ਆਇਆ ਸੀ, ਇੱਥੇ ਸੰਗਤ ਬਹੁਤ ਘੱਟ ਆਉਂਦੀ ਆ, ਪਤਾ ਨਹੀਂ ਕਿਉਂ, ਮਤਲਬ ਬਹੁਤ ਵਿਰਲੀ ਵਿਰਲੀ ਸੰਗਤ ਆਉਂਦੀ ਆ, ਮਤਲਬ ਟਾਵੇਂ ਟਾਵੇਂ ਲੋ ਲੋਕ ਆਉਂਦੇ ਆ। ਅਤੇ ਆਹ ਦੇਖੋ ਪੌੜੀਆਂ ਕਿੰਨੀਆਂ। ਮੈਂ ਤਾਂ ਮੈਂ ਨੋਰਮਲ ਬੰਦਾ ਤਾਂ ਚੱਲ ਚੜ੍ਹ ਜਾਂਦਾ, ਸਾਡੇ ਵਰਗੇ DISABLE ਬੰਦਿਆਂ ਲਈ ਥੋੜ੍ਹਾ ਜਿਹਾ ਔਖਾ ਔਖਾ ਹੁੰਦਾ। ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਆਪਾਂ ਹਰ ਹਰ ਇੱਕ ਗੁਰਦੁਆਰੇ ਜਾਈਏ। ਅਤੇ ਆਪਾਂ ਇੱਥੇ ਪਹੁੰਚ ਕੇ ਕੀਤੀ ਨਮਸਕਾਰ ਅਤੇ ਇੱਥੇ ਆਪਾਂ ਪ੍ਰਸ਼ਾਦਾ ਨਹੀਂ ਛਕਿਆ ਕਿਉਂਕਿ ਹਾਲੇ ਭੁੱਖ ਨਹੀਂ ਲੱਗੀ ਸੀ। ਅਤੇ ਆਹ ਦਾ ਪਰਿਵਾਰ ਵਿਛੋੜਾ ਦਾ ਪੂਰਾ ਇਤਿਹਾਸ 'ਤੇ ਲਿਖਿਆ ਅਤੇ ਸਾਰਾ ਵੀਡੀਓ 'ਚ ਰੋਕ ਕੇ ਤੁਸੀਂ ਪੜ੍ਹ ਸਕਦੇ ਆ। ਅਤੇ ਫਿਰ ਆਪਾਂ ਨਮਸਕਾਰ ਕਰਕੇ ਆਪਾਂ ਇੱਥੋਂ ਵੀ ਪਾ ਤੇ ਚਾਲੇ ਅਤੇ ਰਾਹ ਦੇ ਵਿੱਚ ਮੈਂ ਕਿਹਾ ਪੁੱਛੋ ਨਾ, ਰਾਹ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੇ ਬੰਦੇ ਟੱਕਰਦੇ ਆ, ਪਰ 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 ਇੱਦਾਂ ਜਦੋਂ ਮਹਾਰਾਜ ਦੇ ਅੰਗ ਸੰਗ ਹੁੰਦੇ ਆ, ਆਪਾਂ ਨੂੰ ਕੋਈ ਐਡਾ ਡਰ ਨਹੀਂ ਹੁੰਦਾ, ਕੋਈ ਆਪਾਂ ਤਾਂ ਅਰਦਾਸਾਂ ਸੋਚ ਕੇ ਤੁਰੀਦਾ ਅਤੇ ਜਦੋਂ ਮਹਾਰਾਜ ਵੀ ਅੰਗ ਸੰਗ ਸਹਾਈ ਹੋ ਵੀ ਜਾਂਦੇ ਆ। ਅਤੇ ਆਪਾਂ ਪਹੁੰਚਦੇ ਕੀਰਤਪੁਰ ਸਾਹਿਬ। ਅਤੇ ਕੀਰਤਪੁਰ ਸਾਹਿਬ ਮੈਂ ਇਹਦਾ ਉਹੀ ਜਗ੍ਹਾ ਹੈ ਜਿੱਥੇ ਬੰਦੇ ਦੇ ਮਰਨ ਤੋਂ ਬਾਅਦ ਆਪਾਂ ਸਾਰੇ ਅਸਤ ਪਾਉਂਦੇ ਹਾਂ। ਅਤੇ ਮੂਹਰਿਓਂ ਦੀ ਇੱਥੇ ਪੈਪ ਲੱਗੇ, ਮੂਹਰਿਓਂ ਦੀ ਤਾਂ ਮੈਂ ਫਿਰ ਜਾ ਨਹੀਂ ਜਾ ਨਹੀਂ ਸਕਦਾ, ਮੈਂ ਤਾਂ ਸਕੂਟਰੀ ਫਿਰ ਲੈ ਜਾਂ ਪਿੱਛੋਂ ਦੀ। ਆਹ ਤਾਂ ਉੱਦਾਂ ਆਹ ਫਰੰਟ ਰਾਹ ਆ, ਫਿਰ ਆਪਾਂ ਸਕੂਟਰੀ ਪਿੱਛੋਂ ਦੀ ਲੈ ਦੇ ਆ। ਆਹ ਤੁਹਾਨੂੰ ਮੈਂ ਦਿਖਾਉਣਾ ਅੱਜ ਸਾਹਮਣੇ ਸਾਹਮਣੇ ਦਰਬਾਰ ਦੇ ਦ ਦੂਆ ਦਰਵਾਜ਼ੇ ਬੰਦ ਕੀਤੇ ਜੀ, ਜਾਂ ਤਾਂ ਅੰਦਰ ਕੰਮ ਕੁੰਮ ਚੱਲਦਾ, ਕਿਸੇ ਹੋਰ ਪਾਸੇ ਮਹਾਰਾਜ ਜੀ ਨੂੰ ਸ਼ਿਫਟ ਕੀਤਾ ਹੋਣਾ ਆ। ਅਤੇ ਮਤਲਬ ਦਰਵਾਜ਼ੇ ਬੰਦ ਸੀ ਅਤੇ ਆਪਾਂ ਉੱਥੇ ਖੜ੍ਹੇ ਹੋ ਕੇ ਨਮਸਕਾਰ ਕਰ ਲਈ ਅਤੇ ਪ੍ਰਸ਼ਾਦ ਇੱਕ ਇੱਕ ਵੀਰ ਕੋਲ ਮੰਗਾ ਲਿਆ। ਅਤੇ ਫਿਰ ਆਪਾਂ ਇੱਧਰੋਂ ਮੱਥਾ ਟੇਕ ਕੇ ਆ ਗਏ। ਮੈਂ ਪਿਆਸ ਬਹੁਤ ਜ਼ਿਆਦਾ ਲੱਗੀ, ਮੈਂ ਕਿਹਾ ਪਾਣੀ ਪੂਣੀ ਪੀ ਕੇ ਫਿਰ ਆਪਾਂ ਚੱਲੇ ਲੰਗਰ ਹਾਲ ਵੱਲ। ਆਹ ਆਹ ਸਾਹਮਣੇ ਲੰਗਰ ਹਾਲ ਵੱਲ ਆਪਾਂ ਪਾ ਦੂਆ ਪ੍ਰਸ਼ਾਦਾ ਤਾਂ ਨਹੀਂ ਛਕਿਆ ਇੱਥੇ ਵੀ, ਕਿਉਂਕਿ ਪਾਣੀ ਨਾਲ ਢਿੱਡ ਭਰਦੇ। ਇੱਥੇ ਤੋਂ ਦੇਖੋ, ਇੱਥੇ ਅਸਤ ਤਰਦੇ ਆ ਅਤੇ ਇੱਥੋਂ ਸਾਰੇ ਲੋਕ ਤਰਦੇ ਆ, ਥੱਲੇ ਦੁਆਰ ਸਾਰੇ ਦੁਆ ਇਸ਼ਨਾਨ ਕਰਦੇ ਆ। ਅਤੇ ਮੈਂ ਵੀ ਮੈਂ ਵੀ ਜਦੋਂ ਆਪਣੇ ਦੋਸਤਾਂ ਨਾਲ ਆਇਆ ਸੀ ਉਦੋਂ ਉਦੋਂ ਉਹਨਾਂ ਨੇ ਮੈਨੂੰ ਇਸ਼ਨਾਨ ਕਰਾਇਆ ਸੀ। ਫਿਰ ਆਪਾਂ ਉੱਥੋਂ ਨਿਕਲ ਕੇ ਆਪਾਂ ਪਹੁੰਚੇ ਬਾਬਾ ਗੁਰਦਿੱਤਾ ਜੀ। ਅਤੇ ਜਦੋਂ ਆਪਾਂ ਪਹੁੰਚੇ, ਆਹ ਦੁਆਲੇ ਦੇਖੋ, ਇੱਥੇ ਤੋਂ ਆਹ ਦੁਕਾਨਾਂ ਹਮੇਸ਼ਾ ਹੀ ਸਜੀਆਂ ਰਹਿੰਦੀਆਂ, ਮੈਂ ਕਿਹਾ ਪੁੱਛੋ ਨਾ। ਆਹ ਤੋਂ ਦੇਖੋ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀਆ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਆਪਾਂ ਨਮਸਕਾਰ ਕਰਕੇ ਆ ਸਾਹਮਣੇ ਡੇਹੜੀ ਆ ਅਤੇ ਡੇਹੜੀ 'ਤੇ ਜਾ ਕੇ ਘੜੀ ਸ਼ਾਂਤਮਈ ਹਵਾ ਹੁਵਾ ਲੈ ਕੇ, ਗਰਮੀ ਬਹੁਤ ਜ਼ਿਆਦਾ ਸੀ। ਅਤੇ ਫਿਰ ਆਪਾਂ ਪਹੁੰਚਦੇ ਲੰਗਰ ਹਾਲ ਮੂਹਰੇ ਅਤੇ ਆਪਾਂ ਨੂੰ ਉੱਥੇ ਲੱਗੀ ਸੀ ਭੁੱਖ ਬਹੁਤ ਤਕੜੀ। ਅਤੇ ਆਪਾਂ ਫਿਰ ਸੇਵਾ ਆਪਣੇ ਸੇਵਾਦਾਰ ਜੀ ਨੂੰ ਕਹਿ ਤਾ, ਮੈਂ ਕਿਹਾ ਬਾਬਾ ਜੀ ਸਾਨੂੰ ਵੀ ਪ੍ਰਸ਼ਾਦਾ ਪਾ ਕੇ ਲਿਆ ਦਿਓ। ਅਤੇ ਉਹਨਾਂ ਨੇ ਬੇਨਤੀ ਕਬੂਲ ਕਰਕੇ ਸਾਨੂੰ ਪ੍ਰਸ਼ਾਦਾ ਪਾ ਕੇ ਲਿਆ ਤਾ ਸਕੂਟਰੀ 'ਤੇ। ਬਾਬਾ ਜੀ ਨੇ ਦਾਲ, ਦੋ ਦਾਲਾਂ ਨਾਲ ਚੌਲ ਅਤੇ ਚਾਰ ਪ੍ਰਸ਼ਾਦੇ ਲਿਆ ਤੇ। ਮੈਂ ਕਿਹਾ ਇੰਨਾ ਮੈਂ ਬਹੁਤ ਔਖਾ ਹੋ ਕੇ ਖਾਧਾ, ਹਿੱਲ ਹਿੱਲ ਕੇ ਖਾਧਾ। ਵੀ ਆਪਾਂ ਨਮਸਕਾਰ ਕਰਕੇ ਇੱਥੋਂ ਤੁਰ ਪਏ ਆਪਾਂ ਆਪਾਂ ਅਗਲੇ ਸਫ਼ਰ ਵੱਲ ਅਤੇ ਫਿਰ ਆਪਾਂ ਚੱਲੇ ਧੰਨ ਧੰਨ ਬਾਬਾ ਪੀਰ ਬੁੱਢਨ ਸ਼ਾਹ ਜੀ ਦੇ, ਕਿ ਕਿਉਂਕਿ ਇਹਨਾਂ ਦੀ ਤਾਂ ਇਹਨਾਂ ਨੇ ਵੀ ਆਪਣਾ ਸਾਰਾ ਦਾ ਪਰਿਵਾਰ ਦਸਵੇਂ ਪਾਤਸ਼ਾਹ ਜੀ ਨਾਲ ਵਾਰਤਾ ਸੀ ਅਤੇ ਤਾਂ ਇਹਨਾਂ ਦੀ ਬਹੁਤ ਮਾਨਤਾ। ਅਤੇ ਮੈਂ ਸਕੂਟਰੀ ਲੈ ਗਿਆ ਸੀ ਅੰਦਰ, ਮੈਨੂੰ ਉੱਥੇ ਕਿਸੇ ਨੇ ਨਹੀਂ ਰੋਕਿਆ। ਮੈਨੂੰ ਕਹਿੰਦੇ ਭਾਅ ਜੀ ਜਾਓ, ਅਤੇ ਆਪਾਂ ਸਾਹਮਣੇ ਨਮਸਕਾਰ ਕਰਕੇ ਭੇਟਾ ਭੇਜੀ ਅਤੇ ਭੇਟਾ ਭੇਜ ਕੇ ਫਿਰ ਆਪਾਂ ਤੁਰ ਪਏ ਆਪਣੇ ਅਨੰਦਪੁਰ ਸਾਹਿਬ ਨੂੰ। ਅਤੇ ਅਨੰਦਪੁਰ ਸਾਹਿਬ 'ਤੇ ਮੈਂ ਕਿਹਾ ਰਾਹ 'ਚ ਦੇਖੋ ਨਜ਼ਾਰੇ, ਓਏ ਹੋਏ ਹੋਏ। ਆਪਣੇ ਨਾ ਜਿੱਦਾਂ ਜਿੱਦਾਂ ਮਰਜ਼ੀ ਗੁਰਦੁਆਰੇ ਸਾਹਿਬ ਜਾਂਦਿਆਂ ਨੂੰ ਇੱਕ ਛੋਟਾ ਜਿਹਾ ਰੋਡ ਰਾਹ 'ਚ ਆਪਣੇ ਖਰਾਬ ਆ, ਨਹੀਂ ਤਾਂ ਬਾਕੀ ਸਾਰੇ ਰੋਡ ਬਹੁਤ ਵਧੀਆ। ਅਤੇ ਆਪਾਂ ਪਹੁੰਚੇ ਆਪਣੇ ਦਸਮ ਪਿਤਾ ਦੀ ਭੂਮੀ, ਖਾਲਸੇ ਦੀ ਜਨਮ ਭੂਮੀ 'ਤੇ ਅਨੰਦਪੁਰ ਸਾਹਿਬ। ਅਤੇ ਆਪਾਂ ਉੱਥੇ ਕੀਤੀ ਨਮਸਕਾਰ ਅਤੇ ਨ ਮੈਂ ਨਾ ਉੱਥੇ ਜੋ ਹੋਇਆ ਤੁਹਾਨੂੰ ਮੈਂ ਅੱਗੇ ਰੁਕ ਕੇ ਤੁਹਾਨੂੰ ਸਾਰਾ ਕੁਛ ਸੰਖੇਪ ਵਿੱਚ ਤੁਹਾਨੂੰ ਦੱਸਦਾ ਹਾਂ। ਅਤੇ ਮਤਲਬ ਵਧੀਆ ਵਧੀਆ ਰਿਹਾ ਸਫ਼ਰ ਮੇਰਾ ਜਿੰਨਾ ਵੀ ਰਿਹਾ, ਮਹਾਰਾਜ ਅੰਗ ਸੰਗ ਸਹਾਈ ਰਹੇ ਆ ਮੇਰੇ, ਮੈਨੂੰ ਕੋਈ ਐਡਾ ਚੱਕਰ ਨਹੀਂ ਸੀ।
ਹਾਂਜੀ ਜੀ, ਕੀ ਹਾਲ ਚਾਲ ਆ? ਅਤੇ ਮੈਂ ਆਪਣੇ ਉੱਥੋਂ ਆਪਣੇ ਅਨੰਦਪੁਰ ਸਾਹਿਬ ਤੋਂ ਆ ਰਿਹਾ ਹਾਂ। ਉੱਥੇ ਜਿੱਥੋਂ ਚੜ੍ਹਾਈ ਸ਼ੁਰੂ ਹੁੰਦੀ ਆ, ਉੱਥੇ ਲੱਗਾ ਸੀ ਜਿੰਦਾ ਅਤੇ ਉੱਥੇ ਕੋਈ ਸੇਵਾਦਾਰ ਹੈ ਨਹੀਂ ਸੀ। ਅਤੇ ਮੈਂ ਉੱਥੇ ਦਸ ਕੁ ਮਿੰਟ ਪੰਦਰਾਂ ਮਿੰਟ ਰੁਕਿਆ, ਨਹੀਂ ਕੋਈ ਮਿਲਿਆ ਅਤੇ ਧੁੱਪ ਤਾਂ ਬਹੁਤ ਸੀ ਅਤੇ ਹੋਰ ਮੈਂ ਕਿਤੇ ਉੱਥੇ ਲਾਗੇ ਜਾਣਾ ਨਹੀਂ ਸੀ, ਬਾਕੀ ਸਾਰੇ ਗੁਰਦੁਆਰੇ ਮੈਂ ਘੁੰਮਿਆ ਸੀ ਪਹਿਲਾਂ ਤੋਂ ਮੈਂ ਦੇਖਿਓ ਸੀ। ਅਤੇ ਮੈਂ ਉੱਥੇ ਤਖਤ ਕੇਸਗੜ੍ਹ ਸਾਹਿਬ ਜਾਣਾ ਸੀ, ਉੱਥੇ ਮੇਰੇ ਤੋਂ ਜਾ ਨਹੀਂ ਹੋਇਆ। ਅਤੇ ਹੁਣ ਮੈਂ ਕਰ ਲਈ ਆ ਵਾਪਸੀ। ਅਤੇ ਸਿਰਫ ਇੱਕ ਮੈਂ ਮਿਹਨਤ ਕਰਦਾ ਬਲੌਗ ਬਲੌਗ ਬਣਾਉਣ ਲਈ। ਚਲੋ ਚਲੋ ਮੇਰੇ ਤੋਂ ਸਾਫ਼ ਸਾਫ਼ ਨਹੀਂ ਬੋਲ ਹੁੰਦਾ, ਮੈਂ ਕੋਸ਼ਿਸ਼ ਕਰਦਾ ਵਧੀਆ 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 ਕਰਨ ਦੀ, ਕਿਤੇ ਮੇਰੇ ਤੋਂ ਗਲਤੀਆਂ ਵੀ ਹੁੰਦੀਆਂ ਆ। ਅਤੇ ਪਲੀਜ਼ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰਿਆ ਕਰੋ। ਅਤੇ ਤੁਹਾਡੇ ਤੁਹਾਡੀ ਸਪੋਰਟ ਦੀ ਲੋੜ ਆ ਅਤੇ ਤੁਸੀਂ ਮੇਰੇ ਸਾਰੇ ਭਰਾ ਕਰਦੇ ਹੀ ਆ ਅਤੇ ਹੋਰ ਵੀ ਕਰਿਓ। ਅਤੇ ਆਹ ਆਹ ਤੋਂ ਬਲੌਗ ਮਤਲਬ ਮੇਰਾ ਧਾਰਮਿਕ ਬਲੌਗ ਮੇਰਾ ਇਹ ਮੈਂ ਦਿਲੋਂ ਬਣਾਇਆ, ਕਿਉਂ ਮੇਰੇ ਆਪਣੇ ਵੀ ਮਤਲਬ ਚਾਅ ਸੀ ਸਰਹੰਦ ਜਾਣ ਦਾ, ਮਾਛੀ ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਮਤਲਬ ਮੇਰਾ ਆਪਣੀ ਰੀਝ ਸੀ ਜਾਣ ਦੀ। ਮੈਂ ਆਪ ਵੀ ਗਿਆ ਅਤੇ ਤੁਹਾਡੇ ਲਈ ਵੀ ਬਲੌਗ ਵੀ ਬਣਾਇਆ। ਅਤੇ ਹੁਣ ਹੁਣ ਤੁਹਾਡਾ ਫਰਜ਼ ਵਾ ਇੱਕ ਭਰਾ ਇੱਕ ਦੋਸਤ ਦੇ ਨਾਤੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨ ਦਾ। ਅਤੇ ਮੈਂ ਇੱਥੇ ਆਪਣੇ ਕਰਦਾ ਬਲੌਗ the and. ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ, ਇਹ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਚੰਗਾ, ਸਤਿ ਸ੍ਰੀ ਅਕਾਲ ਜੀ।
ਫੇਰ ਆਪਾਂ ਸ਼ਾਮ ਨੂੰ ਆਪਣੇ ਪਹੁੰਚਦੇ ਹਾਂ ਘਰ ਤੇ ਆਹ ਜੋ ਦੇਖੋ, ਤੇ ਲਾਸਟ ਵਿੱਚ ਤੁਸੀਂ ਸਾਰੇ ਮੇਰੇ ਜੈਕਾਰੇ ਵਿੱਚ ਹਿੱਸਾ ਹਿੱਸਾ ਜ਼ਰੂਰ ਦਿਓ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।